ਬਸੰਤ ਮਹਲਾ ਪੰਜਵਾਂ। ਹਟਵਾਣੀ ਧਨ ਮਾਲ ਹਾਟ ਕੀਤ, ਜਿਵੇਂ ਕੋਈ ਦੁਕਾਨਦਾਰ ਆਪਣੇ ਮਨਪਸੰਦ ਦੇ ਮਾਲ ਧਨ ਦੀ ਦੁਕਾਨ ਚਲਾਉਂਦਾ ਹੈ। ਜੁਆਰੀ ਜੂਏ ਮਹਿ ਚੀਤ, ਜੂਆ ਖੇਡਣ ਵਾਲੇ ਦਾ ਧਿਆਨ ਜੂਏ ਵਿੱਚ ਲੱਗਾ ਰਹਿੰਦਾ। ਅਮਲੀ ਜੀਵੈ ਅਮਲ ਖਾਏ, ਤੇ ਅਮਲੀ ਜਿਉਂਦਾ ਅਮਲ ਖਾ ਕੇ। ਤਿਉ ਹਰ ਜਨ ਜੀਵੈ ਹਰ ਧਿਆਏ, ਠੀਕ ਇਸੇ ਤਰ੍ਹਾਂ ਰੱਬ ਦਾ ਪਿਆਰਾ ਰੱਬ ਨੂੰ ਯਾਦ ਕਰਕੇ ਜਿਉਂਦਾ। ਆਪਣੇ ਰੰਗ ਸਭ ਕੋ ਰਚੈ, ਹਰੇਕ ਜੀਵ ਆਪੋ ਆਪਣੇ ਮਨ ਭਾਉਂਦੇ ਸਵਾਦ ਵਿੱਚ ਮਸਤ ਰਹਿੰਦਾ ਹੈ। ਜਿਤ ਪ੍ਰਭ ਲਾਇਆ ਤਿਤ ਤਿਤ ਲੱਗੈ ਰਹਾਉ, ਪਰ ਪ੍ਰਭੂ ਨੇ ਹੀ ਜਿਸ ਸਵਾਦ ਵਿੱਚ ਲਾਇਆ ਹੈ ਉਸ ਸਵਾਦ ਵਿੱਚ ਹਰੇਕ ਜੀਵ ਲੱਗਾ ਰਹਿੰਦਾ ਹੈ। ਮੇਘ ਸਮੈ ਮੋਰ ਨਿਰਤਕਾਰ, ਘਟਾ ਚੜ੍ਹਦੀਆਂ ਹਨ ਤਾਂ ਮੋਰ ਪੈਲਾਂ ਪਾਉਂਦੇ ਹਨ। ਚੰਦ ਦੇਖ ਬਿਗਸੈ ਕਉਲਾਰ, ਚੰਦ ਨੂੰ ਵੇਖ ਕੇ ਕਮੀਆਂ ਖਿੜਦੀਆਂ ਹਨ। ਮਾਤ ਬਾਰਕ ਦੇਖ ਆਨੰਦ, ਬੱਚੇ ਨੂੰ ਵੇਖ ਕੇ ਮਾਂ ਖੁਸ਼ ਹੁੰਦੀ ਹੈ। ਤਿਉ ਹਰ ਜਨ ਜੀਵੈ ਜਪ ਗੋਬਿੰਦ, ਇਸੇ ਤਰ੍ਹਾਂ ਰੱਬ ਨੂੰ ਯਾਦ ਕਰਕੇ ਰੱਬ ਦਾ ਸੇਵਕ ਖੁਸ਼ ਹੁੰਦਾ ਹੈ। ਸਿੰਘ ਰੁਚੈ ਸਦ ਭੋਜਨ ਮਾਸ, ਮਾਸ ਦਾ ਭੋਜਨ ਮਿਲੇ ਤਾਂ ਸ਼ੇਰ ਸਦਾ ਖੁਸ਼ ਹੁੰਦਾ ਹੈ। ਰਣ ਦੇਖ ਸੂਰੇ ਚਿੱਤ ਉਲਾਸ, ਯੁੱਧ ਵੇਖ ਕੇ ਸੂਰਮੇ ਦੇ ਚਿੱਤ ਨੂੰ ਜੋਸ਼ ਆਉਂਦਾ ਹੈ। ਕਿਰਪਨ ਕੋ ਅਤ ਧਨ ਪਿਆਰ, ਸੂਮ ਨੂੰ ਧਨ ਦਾ ਬਹੁਤ ਲੋਭ ਹੁੰਦਾ ਹੈ। ਹਰ ਜਨ ਕੋ ਹਰ ਹਰ ਆਧਾਰ, ਤਿਵੇਂ ਪ੍ਰਮਾਤਮਾ ਦੇ ਭਗਤ ਨੂੰ ਪ੍ਰਮਾਤਮਾ ਦੇ ਨਾਮ ਦਾ ਆਸਰਾ ਹੁੰਦਾ ਹੈ। ਸਰਬ ਰੰਗ ਇੱਕ ਰੰਗ ਮਾਹੀ, ਪਰ ਦੁਨੀਆ ਦੇ ਸਾਰੇ ਸਵਾਦ ਪ੍ਰਮਾਤਮਾ ਦੇ ਨਾਮ ਦੇ ਸਵਾਦ ਦੇ ਵਿੱਚ ਹੀ ਆ ਜਾਂਦੇ ਹਨ। ਨਾਮ ਰਸ ਨਾਲੋਂ ਘਟੀਆ ਹਨ। ਸਰਬ ਸੁਖਾ ਸੁਖ ਹਰ ਕੈ ਨਾਹਿ, ਸਾਰੇ ਵੱਡੇ ਤੋਂ ਵੱਡੇ ਸੁੱਖ ਪ੍ਰਮਾਤਮਾ ਦੇ ਨਾਮ ਵਿੱਚ ਹੀ ਹਨ। ਤਿਸੈ ਪ੍ਰਾਪਤ ਇਹ ਨਿਧਾਨ, ਇਹ ਨਾਮ ਖਜ਼ਾਨਾ ਉਸ ਮਨੁੱਖ ਨੂੰ ਹੀ ਮਿਲਦਾ ਹੈ। ਨਾਨਕ ਗੁਰ ਜਿਸ ਕਰੇ ਦਾਨ, ਹੇ ਨਾਨਕ ਜਿਸ ਨੂੰ ਗੁਰੂ ਦਿੰਦਾ ਹੈ। ਬਸੰਤ ਮਹਲਾ ਪੰਜਵਾਂ। ਤਿਸ ਬਸੰਤ ਜਿਸ ਪ੍ਰਭ ਕਿਰਪਾਲ, ਆਤਮਿਕ ਖਿੜਾਓ ਉਸ ਮਨੁੱਖ ਨੂੰ ਪ੍ਰਾਪਤ ਹੁੰਦਾ ਹੈ ਜਿਸ ਉੱਤੇ ਪ੍ਰਭੂ ਦਇਆਵਾਨ ਹੁੰਦਾ ਹੈ। ਤਿਸ ਬਸੰਤ ਜਿਸ ਗੁਰ ਦਿਆਲ, ਆਤਮਿਕ ਖਿੜਾਓ ਉਸ ਮਨੁੱਖ ਨੂੰ ਪ੍ਰਾਪਤ ਹੁੰਦਾ ਹੈ ਜਿਸ ਉੱਤੇ ਗੁਰੂ ਦਇਆਵਾਨ ਹੁੰਦਾ ਹੈ।
ਮੰਗਲ ਤਿਸ ਕੈ ਜਿਸ ਏਕ ਨਾਮ। ਮੰਗਲ ਉਸ ਮਨੁੱਖ ਦੇ ਹਿਰਦੇ ਵਿੱਚ ਖੁਸ਼ੀ ਪੈਦਾ ਹੁੰਦੀ ਹੈ ਜਿਸ ਨੂੰ ਇਹ ਹਰਨਾਮ ਸਿਮਰਨ ਦਾ ਆਹਰ ਰਹਿੰਦਾ ਹੈ। ਤਿਸ ਸਦ ਬਸੰਤ ਜਿਸ ਹਿਰਦੈ ਨਾਮ। ਉਹ ਮਨੁੱਖ ਨੂੰ ਖਿੜਾਓ ਸਦਾ ਹੀ ਮਿਲਿਆ ਰਹਿੰਦਾ ਹੈ ਜਿਸ ਦੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਵਸਦਾ ਹੈ। ਗ੍ਰਿਹ ਤਾਕੇ ਬਸੰਤ ਗਨੀ। ਮੈਂ ਤਾਂ ਉਸ ਮਨੁੱਖ ਦੇ ਹਿਰਦੇ ਵਿੱਚ ਖਿੜਾਓ ਪੈਦਾ ਹੋਇਆ ਸਮਝਦਾ ਹਾਂ। ਜਾਂ ਕੇ ਕੀਰਤਨ ਹਰ ਹਰ ਧੁਨੀ ਰਹਾਓ। ਜਿਸ ਦੇ ਹਿਰਦੇ ਵਿੱਚ ਪ੍ਰਭੂ ਦੀ ਸਿਫਤ ਸਲਾਹ ਟਿਕੀ ਹੋਈ ਹੈ, ਜਿਸ ਦੇ ਹਿਰਦੇ ਵਿੱਚ ਪ੍ਰਮਾਤਮਾ ਦੇ ਨਾਮ ਦੀ ਲਗਨ ਹੈ। ਪ੍ਰੀਤਮ ਪਾਰ ਬ੍ਰਹਮ ਮੌਲ ਮਨਾ। ਹੇ ਮੇਰੇ ਮਨ, ਪ੍ਰਮਾਤਮਾ ਦੇ ਚਰਨਾਂ ਨਾਲ ਪ੍ਰੀਤ ਪਾ ਕੇ ਸਦਾ ਖਿੜਿਆ ਰਹੋ। ਗਿਆਨ ਕਮਾਈਐ ਪੂਛ ਜਨਾ। ਹੇ ਮਨ, ਸੰਤ ਜਨਾਂ ਨੂੰ ਪੁੱਛ ਕੇ ਆਤਮਿਕ ਜੀਵਨ ਦੀ ਸੂਝ ਹਾਸਲ ਕਰੀਦੀ ਹੈ। ਸੋ ਤਪਸੀ ਜਿਸ ਸਾਧ ਸੰਗ। ਅਸਲ ਤਪਸਵੀ ਉਹ ਮਨੁੱਖ ਹੈ ਜਿਸ ਨੂੰ ਗੁਰੂ ਦੀ ਸੰਗਤ ਪ੍ਰਾਪਤ ਹੁੰਦੀ। ਸਦ ਧਿਆਨੀ ਜਿਸ ਗੁਰ ਰੰਗ। ਉਹ ਮਨੁੱਖ ਸਦਾ ਜੁੜੀ ਸੁਰਤ ਵਾਲਾ ਜਾਣੋ ਜਿਸ ਦੇ ਅੰਦਰ ਗੁਰੂ ਚਰਨਾਂ ਦਾ ਪਿਆਰ ਹੈ। ਸੇ ਨਿਰਭਉ ਜਿਨ ਭਉ ਪਾਇਆ। ਉਹ ਬੰਦੇ ਦੁਨੀਆ ਦੇ ਡਰਾਂ ਤੋਂ ਉਤਾਂਹ ਹਨ ਜਿਨ੍ਹਾਂ ਦੇ ਮਨ ਵਿੱਚ ਪ੍ਰਮਾਤਮਾ ਦਾ ਡਰ ਵਸਦਾ ਹੈ। ਸੋ ਸੁਖੀਆ ਜਿਸ ਭਰਮ ਗਿਆ। ਉਹ ਮਨੁੱਖ ਸੁਖੀ ਜੀਵਨ ਵਾਲਾ ਹੈ ਜਿਸ ਦੇ ਮਨ ਦੀ ਭਟਕਣਾ ਦੂਰ ਹੋ ਗਈ। ਸੋ ਏਕਾਂਤੀ ਜਿਸ ਹਿਰਦਾ ਥਾਏ। ਸਿਰਫ ਉਹ ਮਨੁੱਖ ਇਕਾਂਤ ਥਾਂ ਵਿੱਚ ਰਹਿੰਦਾ ਹੈ ਜਿਸ ਦਾ ਹਿਰਦਾ ਸ਼ਾਂਤ ਹੈ, ਇੱਕ ਥਾਂ ਟਿਕਿਆ ਰਹਿੰਦਾ ਹੈ। ਸੋਈ ਨਿਹਚਲ ਸਾਚ ਠਾਏ। ਉਹੀ ਮਨੁੱਖ ਅਡੋਲ ਚਿੱਤ ਵਾਲਾ ਹੈ ਜਿਹੜਾ ਸਦਾ ਕਾਇਮ ਰਹਿਣ ਵਾਲੇ ਪਰਮਾਤਮਾ ਦੇ ਚਰਨਾਂ ਵਿੱਚ ਜੁੜਿਆ ਰਹਿੰਦਾ ਹੈ। ਏਕਾ ਖੋਜੈ ਏਕ ਪ੍ਰੀਤ। ਜਿਹੜਾ ਹਰ ਥਾਂ ਇੱਕ ਪਰਮਾਤਮਾ ਨੂੰ ਹੀ ਭਾਲਦਾ ਹੈ। ਦਰਸ਼ਨ ਪਰਸਨ ਹੀਤ ਚੀਤ। ਜਿਸ ਦੇ ਮਨ ਵਿੱਚ ਇੱਕ ਪਰਮਾਤਮਾ ਦਾ ਹੀ ਪਿਆਰ ਹੈ, ਜਿਸ ਦੇ ਚਿੱਤ ਵਿੱਚ ਇੱਕ ਪ੍ਰਭੂ ਦੇ ਦਰਸ਼ਨ ਦੀ ਛੂਹ ਦੀ ਤਾਂਘ ਹੈ। ਹਰ ਰੰਗ ਰੰਗਾ ਸਹਜ ਮਾਣ। ਜਿਹੜਾ ਮਨੁੱਖ ਆਤਮਿਕ ਅਡੋਲਤਾ ਵਿੱਚ ਟਿਕ ਕੇ ਸਭ ਰਸਾਂ ਤੋਂ ਸ੍ਰੇਸ਼ਟ ਹਰਨਾਮ ਰਸ ਮਾਣਦਾ ਹੈ। ਨਾਨਕ ਦਾਸ ਤਿਸ ਜਨ ਕੁਰਬਾਨ। ਦਾਸ ਨਾਨਕ ਆਖਦਾ ਹੈ, ਮੈਂ ਉਸ ਮਨੁੱਖ ਤੋਂ ਸਦਕੇ ਜਾਂਦਾ ਹਾਂ।
ਬਸੰਤ ਮਹੱਲਾ ਪੰਜਵਾਂ। ਜੀ ਪ੍ਰਾਣ ਤੁਮ ਪਿੰਡ ਦੀਨ, ਹੇ ਪ੍ਰਭੂ, ਸਭ ਜੀਵਾਂ ਨੂੰ ਜਿੰਦ, ਪ੍ਰਾਣ, ਸਰੀਰ ਤੂੰ ਹੀ ਦਿੱਤੇ ਹਨ। ਮੁਗਧ ਸੁੰਦਰ ਧਾਰ ਜੋਤ ਕੀਨ, ਆਪਣੀ ਜੋਤ ਤੂੰ ਸਰੀਰਾਂ ਵਿੱਚ ਟਿਕਾ ਕੇ ਮੂਰਖਾਂ ਨੂੰ ਸੋਹਣੇ ਬਣਾ ਦਿੱਤਾ ਹੈ। ਸਭ ਜਾਚਕ ਪ੍ਰਭ ਤੁਮ ਦਿਆਲ, ਹੇ ਪ੍ਰਭੂ, ਸਾਰੇ ਜੀਵ ਤੇਰੇ ਦਰ ਦੇ ਮੰਗਤੇ ਹਨ, ਤੂੰ ਸਭ ਉੱਤੇ ਦਇਆ ਕਰਨ ਵਾਲਾ ਹੈ। ਨਾਮ ਜਪਤ ਹੋਵਤ ਨਿਹਾਲ, ਤੇਰਾ ਨਾਮ ਜਪਦਿਆਂ ਜੀਵ ਪ੍ਰਸੰਨ ਚਿੱਤ ਹੋ ਜਾਂਦੇ ਹਨ। ਮੇਰੇ ਪ੍ਰੀਤਮ ਕਾਰਨ ਕਰਨ ਜੋਗ, ਹੇ ਸਭ ਕੁਝ ਕਰਨ ਦੀ ਸਮਰੱਥਾ ਵਾਲੇ ਹੇ ਮੇਰੇ ਪ੍ਰੀਤਮ। ਹਉ ਪਾਵੋ ਤੁਮ ਤੇ ਸਗਲ ਥੋਕ, ਰਹਾਉ, ਮੈਂ ਤੇਰੇ ਪਾਸੋਂ ਹੀ ਸਾਰੇ ਪਦਾਰਥ ਹਾਸਲ ਕਰਦਾ ਹਾਂ। ਨਾਮ ਜਪਤ ਹੋਵਤ ਉਧਾਰ, ਪ੍ਰਮਾਤਮਾ ਦਾ ਨਾਮ ਜਪਦਿਆਂ ਜਗਤ ਤੋਂ ਪਾਰ ਉਤਾਰਾ ਹੁੰਦਾ ਹੈ। ਨਾਮ ਜਪਤ ਸੁਖ ਸਹਜ ਸਾਰ, ਆਤਮਿਕ ਅਡੋਲਤਾ ਤੇ ਸ੍ਰੇਸ਼ਟ ਸੁਖ ਪ੍ਰਾਪਤ ਹੋ ਜਾਂਦੇ ਹਨ। ਨਾਮ ਜਪਤ ਪਤ ਸੋਭਾ ਹੋਏ, ਲੋਕ ਪਰਲੋਕ ਵਿੱਚ ਇੱਜ਼ਤ ਸੋਭਾ ਮਿਲਦੀ ਹੈ। ਨਾਮ ਜਪਤ ਬਿਗਨ ਨਾਹੀ ਕੋਏ, ਜੀਵਨ ਸਫ਼ਰ ਵਿੱਚ ਵਿਕਾਰਾਂ ਵੱਲੋਂ ਕੋਈ ਰੁਕਾਵਟ ਪੈਦਾ ਨਹੀਂ ਹੁੰਦੀ। ਜਾਂ ਕਾਰਨ ਇਹ ਦੁਰਲੱਭ ਦੇਹ, ਹੇ ਮੇਰੇ ਪ੍ਰਭੂ, ਜਿਸ ਹਰਨਾਮ ਦੇ ਜਪਣ ਵਾਸਤੇ ਤੇਰੀ ਮਿਹਰ ਨਾਲ ਇਹ ਦੁਰਲੱਭ ਮਨੁੱਖਾ ਸਰੀਰ ਮਿਲਿਆ ਹੈ। ਸੋ ਬੋਲ ਮੇਰੇ ਪ੍ਰਭੂ ਦੇ, ਉਹ ਹਰਨਾਮ ਮੈਨੂੰ ਬਖਸ਼। ਸਾਧ ਸੰਗਤ ਮੈਂ ਇਹ ਵਿਸ਼ਰਾਮ, ਮੇਰਾ ਇਹ ਮਨ ਸਾਧ ਸੰਗਤ ਵਿੱਚ ਟਿਕਾਣਾ ਪ੍ਰਾਪਤ ਕਰੀ ਰੱਖੇ। ਸਦਾ ਹਿਰਦੈ ਜਪੀ ਪ੍ਰਭ ਤੇਰੋ ਨਾਮ, ਹੇ ਪ੍ਰਭੂ ਮਿਹਰ ਕਰ, ਮੈਂ ਸਦਾ ਤੇਰਾ ਨਾਮ ਜਪਦਾ ਰਹਾਂ। ਤੁਝ ਬਿਨ ਦੂਜਾ ਕੋਇ ਨਾ, ਹੇ ਪ੍ਰਭੂ, ਤੈਥੋਂ ਬਿਨਾਂ ਮੈਨੂੰ ਹੋਰ ਕੋਈ ਆਸਰਾ ਨਹੀਂ ਹੈ। ਸਭ ਤੇਰੋ ਖੇਲ ਤੁਝ ਮਹਿ ਸਮਾਹਿ, ਇਹ ਸਾਰਾ ਜਗਤ ਤਮਾਸ਼ਾ ਤੇਰਾ ਹੀ ਬਣਾਇਆ ਹੋਇਆ ਹੈ, ਸਾਰੇ ਜੀਵ ਤੇਰੇ ਵਿੱਚ ਹੀ ਲੀਨ ਹੋ ਜਾਂਦੇ ਹਨ। ਜਿਉ ਭਾਵੈ ਤਿਉ ਰਾਖ ਲੈ, ਜਿਵੇਂ ਤੈਨੂੰ ਚੰਗਾ ਲੱਗਦਾ ਹੈ ਮੇਰੀ ਰੱਖਿਆ ਕਰ। ਸੁਖ ਨਾਨਕ ਪੂਰਾ ਗੁਰ ਮਿਲੇ, ਹੇ ਨਾਨਕ, ਜਿਸ ਮਨੁੱਖ ਨੂੰ ਪੂਰਾ ਗੁਰੂ ਮਿਲ ਪੈਂਦਾ ਹੈ ਉਸ ਨੂੰ ਆਤਮਿਕ ਆਨੰਦ ਪ੍ਰਾਪਤ ਹੁੰਦਾ ਹੈ। ਬਸੰਤ ਮਹਲਾ ਪੰਜਵਾਂ। ਪ੍ਰਭ ਪ੍ਰੀਤਮ ਮੇਰੇ ਸੰਗ ਰਾਏ, ਹੇ ਮਾਂ ਪ੍ਰੀਤਮ ਪ੍ਰਭੂ, ਪ੍ਰਭੂ ਪਾਤਸ਼ਾਹ ਉਂਝ ਤਾਂ ਹਰ ਵੇਲੇ ਮੇਰੇ ਨਾਲ ਵਸਦਾ ਹੈ, ਪਰ ਮੈਨੂੰ ਦਿਸਦਾ ਨਹੀਂ। ਜਿਸੈ ਦੇਖ ਹਉ ਜੀਵਾਂ ਮਾਹਿ, ਹੇ ਮਾਂ, ਜਿਸ ਨੂੰ ਵੇਖ ਕੇ ਮੈਂ ਆਤਮਿਕ ਜੀਵਨ ਪ੍ਰਾਪਤ ਕਰ ਸਕਾਂ। ਜਾ ਕੈ ਸਿਮਰਨ ਦੁਖ ਨਾ ਹੋਏ, ਜਿਸ ਦੇ ਸਿਮਰਨ ਦੀ ਬਰਕਤ ਨਾਲ ਕੋਈ ਦੁੱਖ ਪੋ ਨਹੀਂ ਸਕਦਾ। ਕਰ ਦਇਆ ਮਿਲਾਵੋ ਤਿਸੈ ਮੋਹਿ, ਮਿਹਰ ਕਰਕੇ ਮੈਨੂੰ ਉਸ ਪ੍ਰਭੂ ਨਾਲ ਮਿਲਾ ਦੇ। ਮੇਰੇ ਪ੍ਰੀਤਮ ਪ੍ਰਾਨ ਆਧਾਰ ਮਨ, ਹੇ ਮੇਰੇ ਪ੍ਰੀਤਮ ਪ੍ਰਭੂ, ਮੇਰੀ ਜਿੰਦ ਤੇ ਮਨ ਦੇ ਆਸਰੇ ਪ੍ਰਭੂ। ਜੀਉ ਪ੍ਰਾਨ ਸਭ ਤੇਰੋ ਧਨ ਰਹਾਉ, ਮੇਰੀ ਇਹ ਜਿੰਦ, ਮੇਰੇ ਪ੍ਰਾਣ ਸਭ ਕੁਝ ਤੇਰਾ ਹੀ ਦਿੱਤਾ ਹੋਇਆ ਸਰਮਾਇਆ ਹੈ। ਜਾਂ ਕੋ ਖੋਜੈ ਸੁਰ ਨਰ ਦੇਵ, ਹੇ ਮਾਂ, ਜਿਸ ਪ੍ਰਮਾਤਮਾ ਨੂੰ ਦੈਵੀ ਗੁਣਾਂ ਵਾਲੇ ਮਨੁੱਖ ਅਤੇ ਦੇਵਤੇ ਭਾਲਦੇ ਰਹਿੰਦੇ ਹਨ। ਮੁਨ ਜਨ ਸ਼ੇਖ ਨਾ ਲਹੈ ਭੇਵ, ਜਿਸ ਦਾ ਭੇਤ ਮੁਨੀ ਲੋਕ ਅਤੇ ਸ਼ੇਸ਼ ਨਾਗ ਵੀ ਨਹੀਂ ਪਾ ਸਕਦੇ। ਜਾਂ ਕੀ ਗਤ ਮਿਤ ਕਹੀ ਨਾ ਜਾਏ, ਜਿਨ੍ਹਾਂ ਦਾ ਉਰਲਾ ਤੇ ਪਾਰਲਾ ਬੰਨਾ ਬਿਆਨ ਨਹੀਂ ਕੀਤਾ ਜਾ ਸਕਦਾ। ਘਟ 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 ਰਹਿਆ ਸਮਾਏ, ਹੇ ਮਾਂ, ਪ੍ਰਮਾਤਮਾ ਹਰੇਕ ਸਰੀਰ ਵਿੱਚ ਵਿਆਪ ਰਿਹਾ ਹੈ। ਜਾਂ ਕੇ ਭਗਤ ਆਨੰਦ ਮੈ, ਹੇ ਮਾਂ, ਜਿਸ ਪ੍ਰਮਾਤਮਾ ਦੇ ਭਗਤ ਸਦਾ ਆਨੰਦ ਭਰਪੂਰ ਰਹਿੰਦੇ ਹਨ। ਜਾਂ ਕੇ ਭਗਤ ਕੋ ਨਾਹੀ ਖੈ, ਜਿਸ ਪ੍ਰਮਾਤਮਾ ਦੇ ਭਗਤਾਂ ਨੂੰ ਕਦੇ ਆਤਮਿਕ ਮੌਤ ਨਹੀਂ ਆਉਂਦੀ। ਜਾਂ ਕੇ ਭਗਤ ਕੋ ਨਾਹੀ ਭੈ, ਜਿਸ ਪ੍ਰਮਾਤਮਾ ਦੇ ਭਗਤਾਂ ਨੂੰ ਦੁਨੀਆ ਤੇ ਕੋਈ ਡਰ ਪੋ ਨਹੀਂ ਸਕਦਾ। ਜਾਂ ਕੇ ਭਗਤ ਕੋ ਸਦਾ ਜੈ, ਜਿਸ ਪ੍ਰਮਾਤਮਾ ਦੇ ਭਗਤਾਂ ਨੂੰ ਵਿਕਾਰਾਂ ਦੇ ਟਾਕਰੇ ਤੇ ਸਦਾ ਜਿੱਤ ਹੁੰਦੀ ਹੈ, ਉਹ ਪ੍ਰਮਾਤਮਾ ਹਰੇਕ ਸਰੀਰ ਵਿੱਚ ਮੌਜੂਦ ਹੈ। ਕੌਣ ਉਪਮਾ ਤੇਰੀ ਕਹੀ ਜਾਏ, ਹੇ ਪ੍ਰਭੂ, ਤੇਰੀ ਕੋਈ ਉਪਮਾ ਦੱਸੀ ਨਹੀਂ ਜਾ ਸਕਦੀ, ਤੇਰੇ ਵਰਗਾ ਕੋਈ ਦੱਸਿਆ ਨਹੀਂ ਜਾ ਸਕਦਾ। ਸੁਖ ਦਾਤਾ ਪ੍ਰਭ ਰਹਿਓ ਸਮਾਏ, ਤੂੰ ਸਭ ਜੀਵਾਂ ਨੂੰ ਸੁਖ ਦੇਣ ਵਾਲਾ ਮਾਲਕ ਹੈ, ਤੂੰ ਹਰ ਥਾਂ ਮੌਜੂਦ ਹੈ। ਨਾਨਕ ਜਾਚੈ ਏਕ ਦਾਨ, ਹੇ ਪ੍ਰਭੂ, ਤੇਰੇ ਪਾਸੋਂ ਨਾਨਕ ਇੱਕ ਖੈਰ ਮੰਗਦਾ ਹੈ। ਕਰ ਕਿਰਪਾ ਮੋਹਿ ਦੇਹੁ ਨਾਮ, ਮਿਹਰ ਕਰਕੇ ਮੈਨੂੰ ਆਪਣਾ ਨਾਮ ਬਖਸ਼। ਬਸੰਤ ਮਹਲਾ ਪੰਜਵਾਂ। ਮਿਲ ਪਾਣੀ ਜਿਉ ਹਰੇ ਬੂਟ, ਜਿਵੇਂ ਪਾਣੀ ਨੂੰ ਮਿਲ ਕੇ ਬੂਟੇ ਹਰੇ ਹੋ ਜਾਂਦੇ ਹਨ ਤੇ ਉਹਨਾਂ ਦਾ ਸੋਕਾ ਮੁੱਕ ਜਾਂਦਾ ਹੈ। ਸਾਧ ਸੰਗਤ ਤਿਉ ਹਉਮੈ ਛੂਟ, ਤਿਵੇਂ ਸਾਧ ਸੰਗਤ ਵਿੱਚ ਮਿਲ ਕੇ ਮਨੁੱਖ ਦੇ ਅੰਦਰੋਂ ਹਉਮੈ ਮੁੱਕ ਜਾਂਦੀ ਹੈ। ਜੈਸੀ ਦਾਸੇ ਧੀਰ ਮੀਰ, ਜਿਵੇਂ ਕਿਸੇ ਦਾਸ ਨੂੰ ਆਪਣੇ ਮਾਲਕ ਦੀ ਧੀਰਜ ਹੁੰਦੀ ਹੈ। ਤੈਸੇ ਉਧਰਨ ਗੁਰਹ ਪੀਰ, ਤਿਵੇਂ ਗੁਰੂ ਪੀਰ ਜੀਵਾਂ ਨੂੰ ਪਾਰ ਉਤਾਰਨ ਲਈ ਆਸਰਾ ਹੁੰਦਾ ਹੈ। ਤੁਮ ਦਾਤੇ ਪ੍ਰਭ ਦੇਨ ਹਾਰ, ਹੇ ਪ੍ਰਭੂ, ਤੂੰ ਜੀਵਾਂ ਨੂੰ ਸਭ ਕੁਝ ਦੇ ਸਕਣ ਵਾਲਾ ਦਾਤਾਰ ਹੈ। ਨਿਮਖ ਨਿਮਖ ਤਿਸ ਨਮਸਕਾਰ ਰਹਾਉ, ਮੈਂ ਪਲ ਪਲ ਉਸ ਦਾਤਾਰ ਪ੍ਰਭੂ ਨੂੰ ਨਮਸਕਾਰ ਕਰਦਾ ਹਾਂ। ਜਿਸੈ ਪ੍ਰਾਪਤ ਸਾਧ ਸੰਗ, ਜਿਸ ਮਨੁੱਖ ਨੂੰ ਗੁਰੂ ਦੀ ਸੰਗਤ ਪ੍ਰਾਪਤ ਹੁੰਦੀ ਹੈ, ਤਿਸ ਜਨ ਲਾਗਾ ਪਾਰ ਬ੍ਰਹਮ ਰੰਗ। ਉਸ ਮਨੁੱਖ ਦੇ ਮਨ ਨੂੰ ਪ੍ਰਮਾਤਮਾ ਦੇ ਪ੍ਰੇਮ ਰੰਗ ਚੜ੍ਹ ਜਾਂਦਾ ਹੈ। ਤੇ ਬੰਧਨ ਤੇ ਭੈ ਮੁਕਤ। ਜਿਨ੍ਹਾਂ ਮਨੁੱਖਾਂ ਨੂੰ ਨਾਮ ਰੰਗ ਚੜ੍ਹ ਜਾਂਦਾ ਹੈ, ਉਹ ਮਨੁੱਖ ਮਾਇਆ ਦੇ ਮੋਹ ਦੇ ਬੰਧਨਾਂ ਤੋਂ ਖਲਾਸੀ ਹਾਸਲ ਕਰ ਲੈਂਦੇ ਹਨ। ਭਗਤ ਆਰਾਧੈ ਜੋਗ ਜੁਗਤ, ਪ੍ਰਮਾਤਮਾ ਦੇ ਭਗਤ ਪ੍ਰਮਾਤਮਾ ਦਾ ਨਾਮ ਸਿਮਰਦੇ ਹਨ। ਇਹੀ ਉਸ ਨਾਲ ਮਿਲਾਪ ਦਾ ਸਹੀ ਤਰੀਕਾ ਹੈ। ਨੇਤਰ ਸੰਤੋਖੇ ਦਰਸ਼ ਪੇਖ, ਪ੍ਰਮਾਤਮਾ ਦਾ ਦਰਸ਼ਨ ਕਰਕੇ ਮਨੁੱਖ ਦੀਆਂ ਅੱਖਾਂ ਨੂੰ ਪਰਾਇਆ ਰੂਪ ਤੱਕਣ ਵੱਲੋਂ ਸੰਤੋਖ ਆ ਜਾਂਦਾ ਹੈ। ਰਸਨਾ ਗਾਏ ਗੁਣ ਅਨੇਕ, ਜਿਉਂ-ਜਿਉਂ ਮਨੁੱਖ ਦੀ ਜੀਭ ਪ੍ਰਮਾਤਮਾ ਦੇ ਅਨੇਕਾਂ ਗੁਣ ਗਾਉਂਦੀ ਹੈ, ਤ੍ਰਿਸ਼ਨਾ ਬੂਝੀ ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਨਾਲ ਉਸ ਦੇ ਅੰਦਰੋਂ ਮਾਇਆ ਦੀ ਤ੍ਰਿਸ਼ਨਾ ਅੱਗ ਬੁਝ ਜਾਂਦੀ ਹੈ। ਮਨ ਅਘਾਨਾ ਹਰ ਰਸੈ ਸਵਾਦ, ਉਸ ਦਾ ਮਨ ਹਰ ਨਾਮ ਰਸ ਦੇ ਸਵਾਦ ਨਾਲ ਮਾਇਆ ਵੱਲੋਂ ਰੱਜ ਜਾਂਦਾ ਹੈ। ਸੇਵਕ ਲਾਗੋ ਚਰਨ ਸੇਵ, ਹੇ ਪ੍ਰਭੂ ਜਿਹੜਾ ਤੇਰਾ ਸੇਵਕ ਤੇਰੇ ਚਰਨਾਂ ਦੀ ਸੇਵਾ ਵਿੱਚ ਲੱਗਦਾ ਹੈ। ਆਦਿ ਪੁਰਖ ਅਪਰੰਪਰ ਦੇਵ, ਹੇ ਸਭ ਦੇ ਮੁੱਢ ਪ੍ਰਭੂ, ਹੇ ਸਰਵ ਵਿਆਪਕ ਪ੍ਰਭੂ, ਹੇ ਪਰੇ ਤੋਂ ਪਰੇ ਪ੍ਰਭੂ, ਹੇ ਪ੍ਰਕਾਸ਼ ਰੂਪ ਪ੍ਰਭੂ। ਸਗਲ ਉਧਾਰਨ ਤੇਰੋ ਨਾਮ, ਤੇਰਾ ਨਾਮ ਸਭ ਜੀਵਾਂ ਦਾ ਪਾਰ ਉਤਾਰਾ ਕਰਨ ਵਾਲਾ ਹੈ। ਨਾਨਕ ਪਾਇਓ ਇਹ ਨਿਧਾਨ, ਨਾਨਕ ਨੂੰ ਤੇਰਾ ਇਹ ਨਾਮ ਖਜ਼ਾਨਾ ਮਿਲ ਗਿਆ ਹੈ। ਬਸੰਤ ਮਹਲਾ ਪੰਜਵਾਂ। ਤੁਮ ਬੜ ਦਾਤੇ ਦੇ ਰਹੇ, ਹੇ ਪ੍ਰਭੂ ਤੂੰ ਸਭ ਤੋਂ ਵੱਡਾ ਦਾਤਾ ਹੈ, ਸਭ ਜੀਵਾਂ ਨੂੰ ਤੂੰ ਪਦਾਰਥ ਦੇ ਰਿਹਾ ਹੈ। ਜੀ ਪ੍ਰਾਣ ਮੈਂ ਰਵ ਰਹੇ, ਤੂੰ ਸਭਨਾਂ ਦੀ ਜਿੰਦ ਵਿੱਚ, ਸਭਨਾਂ ਦੇ ਪ੍ਰਾਣਾਂ ਵਿੱਚ ਵਿਆਪਕ ਹੈ। ਦੀਨੇ ਸਗਲੇ ਭੋਜਨ ਖਾਨ, ਤੂੰ ਸਾਰਿਆਂ ਨੂੰ ਖਾਣ ਲਈ ਭੋਜਨ ਦਿੰਦਾ ਹੈ। ਮੋਹਿ ਨਿਰਗੁਣ ਇੱਕ ਗੁਣ ਨਾ ਜਾਣ, ਮੈਂ ਮੂਰਖ ਨੇ ਇੱਕ ਗੁਣ ਵੀ ਤੇਰਾ ਨਹੀਂ ਸਮਝਿਆ। ਹਉ ਕਛ ਨਾ ਹਉ ਕਛੂ ਨਾ ਜਾਣੋ ਤੇਰੀ ਸਾਰ, ਹੇ ਦਿਆਲ ਪ੍ਰਭੂ ਮੈਂ ਤੇਰੀ ਰਤਾ ਭਰ ਵੀ ਕਦਰ ਨਹੀਂ ਜਾਣਦਾ। ਤੂੰ ਕਰ ਗਤ ਮੇਰੀ ਪ੍ਰਭ ਦਿਆਲ ਰਹਾਉ, ਮਿਹਰ ਕਰ ਮੈਨੂੰ ਉੱਚੀ ਆਤਮਿਕ ਅਵਸਥਾ ਦੇ। ਜਾਪ ਨ ਤਾਪ ਨ ਕਰਮ ਨ ਕੀ, ਜਾਪ ਨ ਤਾਪ ਨਾ ਕਰਮ ਕੀਤ, ਹੇ ਪ੍ਰਭੂ ਮੈਂ ਕੋਈ ਜਪ ਨਹੀਂ ਕੀਤੇ, ਮੈਂ ਕੋਈ ਤਪ ਨਹੀਂ ਕੀਤੇ, ਮੈਂ ਤੀਰਥ ਇਸ਼ਨਾਨ ਆਦਿਕ ਮਿੱਥੇ ਹੋਏ ਕੋਈ ਧਾਰਮਿਕ ਕਰਮ ਨਹੀਂ ਕੀਤੇ। ਆਵੇ ਨਾਹੀ ਕਛੂ ਰੀਤ, ਕੋਈ ਧਾਰਮਿਕ ਰੀਤ ਰਸਮ ਕਰਨੀ ਵੀ ਮੈਨੂੰ ਨਹੀਂ ਆਉਂਦੀ। ਮਨ ਮੈਂ ਰਾਖੋ ਆਸ ਏਕ, ਪਰ ਹੇ ਪ੍ਰਭੂ ਮੈਂ ਆਪਣੇ ਮਨ ਵਿੱਚ ਸਿਰਫ ਇਹ ਆਸ ਰੱਖੀ ਬੈਠਾ ਹਾਂ। ਨਾਮ ਤੇਰੇ ਕੀ ਕਰੋ ਟੇਕ, ਕਿ ਤੇਰੇ ਨਾਮ ਦੇ ਆਸਰੇ ਮੈਂ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਵਾਂ। ਸਰਬ ਕਲਾ ਪ੍ਰਭ ਤੁਮ ਪਰਬੀਨ, ਹੇ ਪ੍ਰਭੂ, ਤੂੰ ਸਾਰੀਆਂ ਹੀ ਤਾਕਤਾਂ ਵਿੱਚ ਪੂਰਨ ਹੈ। ਅੰਤ ਨ ਪਾਵੈ ਜਲਹਿ ਮੀਨ, ਅਸੀਂ ਜੀਵ ਤੇਰਾ ਅੰਤ ਨਹੀਂ ਪਾ ਸਕਦੇ, ਜਿਵੇਂ ਸਮੁੰਦਰ ਦੇ ਪਾਣੀ ਦੀਆਂ ਮੱਛੀਆਂ ਸਮੁੰਦਰ ਦਾ ਅੰਤ ਨਹੀਂ ਪਾ ਸਕਦੀਆਂ। ਅਗੰਮ ਅਗੰਮ ਊਚਾਹ ਤੇ ਊਚ, ਹੇ ਪ੍ਰਭੂ, ਅਪਹੁੰਚ ਹੈ ਤੂੰ, ਅਪਹੁੰਚ ਹੈ ਤੂੰ, ਉੱਚਿਆਂ ਤੋਂ ਉੱਚਾ ਹੈ। ਹਮ ਥੋਰੇ ਤੁਮ ਬਹੁਤ ਮੂਚ, ਅਸੀਂ ਜੀ ਥੋੜੇ ਵਿੱਤੇ ਹਾਂ, ਤੂੰ ਵੱਡੇ ਜਿਗਰੇ ਵਾਲਾ ਹੈ। ਜਿਨ ਤੂੰ ਧਿਆਇਆ ਸੇ ਗਨੀ, ਹੇ ਪ੍ਰਭੂ, ਜਿਨ੍ਹਾਂ ਮਨੁੱਖਾਂ ਨੇ ਤੇਰਾ ਨਾਮ ਸਿਮਰਿਆ ਉਹ ਅਸਲ ਧਨਾਢ ਹਨ। ਜਿਨ ਤੂੰ ਪਾਇਆ ਸੇ ਧਨੀ, ਜਿਨ੍ਹਾਂ ਨੇ ਤੈਨੂੰ ਲੱਭ ਲਿਆ ਉਹ ਅਸਲ ਦੌਲਤਮੰਦ ਹਨ। ਜਿਨ ਤੂੰ ਸੇਵਿਆ ਸੁਖੀ ਸੇ, ਜਿਸ ਜਿਸ ਮਨੁੱਖ ਨੇ ਤੇਰੀ ਭਗਤੀ ਕੀਤੀ ਉਹ ਸਭ ਸੁਖੀ ਹਨ। ਸੰਤ ਸ਼ਰਨ ਨਾਨਕ ਪਰੇ, ਹੇ ਨਾਨਕ, ਉਹ ਤੇਰੇ ਸੰਤ ਜਨਾਂ ਦੀ ਸ਼ਰਨ ਪੈ ਰਹਿੰਦੇ ਹਨ।